ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਵਿਚਕਾਰ ਸਿੱਧਾ ਪੇਚਾ ਪੈ ਗਿਆ। ਦਰਅਸਲ ਪ੍ਰਤਾਪ ਸਿੰਘ ਬਾਜਵਾ ਇੱਕ ਚੈਨਲ ਤੇ ਇੰਟਰਵਿਊ ਦੇ ਰਹੇ ਸੀ ਤੇ ਜਦੋਂ ਪੰਜਾਬ ਵਿੱਚ ਅਮਨ ਤੇ ਕਾਨੂੰਨ ਦੀ ਗੱਲ ਆਈ ਤੇ ਉਹਨਾਂ ਨੇ ਮਾਨ ਸਰਕਾਰ ਉੱਪਰ ਤੋੜਾ ਝਾੜਦਿਆਂ ਸੁਭਾਵਿਕ ਤੌਰ ਤੇ ਇੱਕ ਹੋਰ ਤਿੱਖਾ ਸ਼ਬਦ ਕਹਿ ਦਿੱਤਾ। ਉਹ ਕਹਿੰਦੇ ਪੰਜਾਬ ਵਿੱਚ ਪੰਜਾਹ ਬੰਬ ਆ ਗਏ ਨੇ, ਉਹਨਾਂ ਚੋਂ ਅਠਾਰਾਂ ਤੇ ਫਟ ਗਏ ਨੇ, ਬਾਕੀ ਬੱਤੀ ਬੰਬ ਚੱਲਣ ਵਾਲੇ ਨੇ। ਜਿਉਂ ਹੀ ਉਹਨਾਂ ਦੇ ਮੂੰਹ ਵਿੱਚੋਂ ਇਹ ਸ਼ਬਦ ਨਿਕਲੇ ਤੇ ਕਹਿ ਸਕਦੇ ਹਾਂ ਵੀ ਸਿਆਸਤ ਵਿੱਚ ਜਿਵੇਂ ਪੰਜਾਬ ਦੀ ਸਿਆਸਤ 'ਚ ਬੰਬ ਡਿੱਗ ਪਿਆ ਹੋਵੇ। ਇਹ ਬੋਲ ਜਿਹੜੇ ਅਸੀਂ ਤੁਰੰਤ ਇਹਨੂੰ ਬੋਚ ਲਿਆ ਪੰਜਾਬ ਸਰਕਾਰ ਨੇ ਔਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਭਗਵੰਤ ਸਿੰਘ ਮਾਨ ਨੇ ਪ੍ਰਤਾਪ ਸਿੰਘ ਬਾਜਵਾ ਦੇ ਇਹ ਸ਼ਬਦਾਂ ਨੂੰ ਪੂਰੀ ਤਰ੍ਹਾਂ ਕੈਚ ਕਰਦਿਆਂ ਇੱਕਦਮ ਆਪਣੀ ਵੀਡੀਓ ਜਾਰੀ ਕੀਤੀ ਔਰ ਇੱਥੋਂ ਤੱਕ ਕਹਿਤਾ ਵੀ ਪ੍ਰਤਾਪ ਬਾਜਵੇ ਵਿਰੁੱਧ ਸਖਤ ਕਾਰਵਾਈ ਕਰਨ ਲਈ ਮੈਂ ਪੁਲਿਸ ਨੂੰ ਕਹਿ ਦਿੱਤਾ ਤੇ ਪ੍ਰਤਾਪ ਬਾਜਵੇ ਕੋਲੋਂ ਬੰਬਾਂ ਦੀ ਨਿਸ਼ਾਨਦੇਹੀ ਵੀ ਕਰਵਾਈ ਜਾਵੇਗੀ। ਹੰਗਾਮਾ ਤਗੜਾ ਹੋ ਗਿਆ ਔਰ ਇਸੇ ਦੌਰਾਨ ਪੁਲਿਸ ਵੀ ਪ੍ਰਤਾਪ ਬਾਜਵਾ ਦੇ ਘਰ ਪਹੁੰਚ ਗਈ, ਬੈਲ ਮਾਰਤੀ ਔਰ ਪ੍ਰਤਾਪ ਬਾਜਵਾ ਨੂੰ ਜੇ ਸਿੱਧੇ ਰੂਪ ਵਿੱਚ ਕਿਹਾ ਜਾਵੇ ਤੇ ਉਹਨਾਂ ਦੀ ਪੁੱਛ ਪੜਤਾਲ ਕੀਤੀ ਗਈ। ਇਸ ਸੰਬੰਧ ਵਿੱਚ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀ ਸਟੈਂਡ ਲਿਆ ਔਰ ਕੀ ਤਿੱਖੇ ਬੋਲ ਬੋਲੇ ਨੇ ਪ੍ਰਤਾਪ ਬਾਜਵਾ ਹੋਣਾ ਬਾਰੇ, ਪਹਿਲਾਂ ਤੇ ਉਹ ਤੁਹਾਨੂੰ ਦੱਸਦੇ ਹਾਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਿੱਧਾ ਪ੍ਰਤਾਪ ਬਾਜਵੇ ਤੇ ਸਵਾਲ ਕੀਤਾ ਵੀ ਇਹ ਦੱਸੋ ਸਾਨੂੰ ਸਰਕਾਰ ਨੂੰ ਵੀ ਇਹ ਸੂਚਨਾ ਤੁਹਾਨੂੰ ਕਿੱਥੋਂ ਮਿਲੀ ਹੈ। ਇਸ ਤੋਂ ਅੱਗੇ ਕਿਹਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕੀ ਬਾਜਵਾ ਸਾਹਿਬ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ? ਤੇ ਗੱਲ ਇੱਥੇ ਨਹੀਂ ਖਤਮ ਹੋਈ, ਉਹਨਾਂ ਨੇ ਕਿਹਾ ਤੁਹਾਨੂੰ ਬੰਬ ਭੇਜਣ ਵਾਲੇ ਟੈਰਰਿਸਟ ਜਿਹੜੇ ਨੇ ਉਹ ਸਿੱਧਾ ਫੋਨ ਕਰਦੇ ਨੇ ਵੀ ਪੰਜਾਬ 'ਚ ਕਿੰਨੇ ਬੰਬ ਆ ਗਏ। ਔਰ ਭਗਵੰਤ ਸਿੰਘ ਮਾਨ ਨੇ ਬੜੇ ਤਿੱਖੇ ਸੁਰ 'ਚ ਇਹ ਵੀ ਸ਼ਬਦ ਕਹੇ ਵੀ ਇਨਫੋਰਮੇਸ਼ਨ ਦਾ ਸੋਰਸ ਕੀ ਹੈ, ਕਿਉਂਕਿ ਇਹ ਸੂਚਨਾ ਇੰਟੈਲੀਜੈਂਸ ਕੋਲ ਨਹੀਂ ਹੈ, ਉਹ ਸਾਨੂੰ ਦੱਸਿਆ ਜਾਵੇ। ਇੱਥੇ ਨਹੀਂ ਰੁਕੇ ਮੁੱਖ ਮੰਤਰੀ, ਉਹਨਾਂ ਨੇ ਕਿਹਾ ਵੀ ਇਸ ਦਾ ਮਤਲਬ ਤੇ ਇਹ ਲੱਗਦਾ ਵੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ। ਨਾਲ ਇਹ ਵੀ ਗੱਲ ਕਹੀ ਵੀ ਜੇ ਇਹ ਸੂਚਨਾ ਸੀ ਤੁਹਾਡੇ ਕੋਲ ਤੇ ਤੁਹਾਡਾ ਫਰਜ਼ ਬਣਦਾ ਸੀ ਇਸ ਦੀ ਜਾਣਕਾਰੀ ਦੇਣੀ। ਔਰ ਨਾਲ ਹੀ ਇਹ ਗੱਲ ਕਹਿਤੀ ਵੀ ਕੀ ਬਾਜਵਾ ਸਾਹਿਬ ਤੁਸੀਂ ਬੰਬ ਚੱਲਣ ਦੀ ਉਡੀਕ ਕਰ ਰਹੇ ਸੀ ਵੀ ਬੰਬ ਫਟਣ ਤੇ ਉਹ ਉਹਦੇ ਉੱਪਰ ਰਾਜਨੀਤੀ ਕਰਨ ਜਾਂ ਸਿਆਸਤ ਚਮਕਾਉਣ? ਔਰ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਬੜੇ ਸਖਤ ਸ਼ਬਦਾਂ ਵਿੱਚ ਇਹ ਗੱਲ ਕਹਿਤੀ ਵੀ ਜੇ ਤੁਸੀਂ ਦਹਿਸ਼ਤ ਫੈਲਾਉਣਾ ਚਾਹੁੰਦੇ ਹੋ ਪੰਜਾਬ 'ਚ ਤਾਂ ਇਹ ਸੀਰੀਅਸ ਕ੍ਰਾਈਮ ਹੈ, ਇਹਦੇ ਤੇ ਸਖਤ ਐਕਸ਼ਨ ਲਿਆ ਜਾਊਗਾ। ਉਹਨਾਂ ਨੇ ਕਿਹਾ ਵੀ ਇਹ ਤੇ ਬੜੀ ਸਖਤ ਕਾਰਵਾਈ ਕਰਾਂਗੇ। ਔਰ ਨਾਲ ਇਹ ਵੀ ਕਹਿਤਾ ਉਹਨਾਂ ਨੇ ਕਾਂਗਰਸ ਦੀ ਨੈਸ਼ਨਲ ਲੀਡਰਸ਼ਿਪ ਨੂੰ ਸਵਾਲ ਵੀ ਕਰ ਦਿੱਤਾ ਵੀ ਇਹ ਦੱਸਿਆ ਜਾਵੇ ਵੀ ਕੀ ਕਾਂਗਰਸ ਦੇ ਪਾਕਿਸਤਾਨ ਨਾਲ ਸੰਬੰਧ ਨੇ। ਤੇ ਗੱਲ ਇੱਥੇ ਹੀ ਖਤਮ ਨਹੀਂ ਹੋਈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਿੱਧਾ ਹੀ ਪ੍ਰਤਾਪ ਬਾਜਵੇ ਨੂੰ ਤਾੜਨਾ ਕਰਦਿਆਂ ਕਿਹਾ ਵੀ ਜੇ ਇਹ ਗੱਲ ਸਿਰਫ ਦਹਿਸ਼ਤ ਫੈਲਾਉਣ ਲਈ ਕਹੀ ਹੈ ਤਾਂ ਬਾਜਵਾ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਮੈਂ ਪੁਲਿਸ ਨੂੰ ਸਖਤ ਆਦੇਸ਼ ਦਿੱਤੇ ਨੇ ਕਿ ਉਹਨਾਂ ਨੂੰ ਮਿਲ ਕੇ ਨਿਸ਼ਾਨਦੇਹੀ ਕਰੋ ਕਿੱਥੇ ਪਏ ਨੇ ਬੰਬ। ਤੇ ਅਖੀਰ ਵਿੱਚ ਫਿਰ ਕਹਿ ਦਿੱਤਾ ਬਾਜਵਾ ਸਾਹਿਬ ਸਖਤ ਕਾਰਵਾਈ ਲਈ ਤਿਆਰ ਰਹੋ। ਮਜ਼ੇਦਾਰ ਗੱਲ ਇਹ ਸੀ ਵੀ ਇਹ ਹਾਲੇ ਵੀਡੀਓ ਸੀਐਮ ਭਗਵੰਤ ਮਾਨ ਦੀ ਰਿਲੀਜ਼ ਹੀ ਹੋਈ ਸੀ ਔਰ ਇਸੇ ਦੌਰਾਨ ਪੁਲਿਸ ਅਫਸਰਾਂ ਦੀ ਇੱਕ ਟੀਮ ਨੇ ਪ੍ਰਤਾਪ ਸਿੰਘ ਬਾਜਵੇ ਦੇ ਕੋਠੀ ਦੀ ਕੁੰਡੀ ਖੜਕਾਤੀ। ਏਆਈਜੀ ਰਵਜੋਤ ਕੌਰ ਗਰੇਵਾਲ ਤੇ ਉਹਨਾਂ ਦੀ ਟੀਮ ਜਿਹੜੀ ਪ੍ਰਤਾਪ ਬਾਜਵਾ ਹੁਣਾਂ ਕੋਲ ਪਹੁੰਚ ਗਈ ਔਰ ਪ੍ਰਤਾਪ ਬਾਜਵਾ ਹੁਣਾਂ ਦੀ ਪੁੱਛ ਪੜਤਾਲ ਕੀਤੀ ਗਈ। ਇਹ ਪੁੱਛਿਆ ਗਿਆ ਵੀ ਦੱਸੋ ਸ਼੍ਰੀਮਾਨ ਪ੍ਰਤਾਪ ਸਿੰਘ ਬਾਜਵਾ ਜੀ, ਇਹ ਜਿਹੜੇ ਪੰਜਾਹ ਬੰਬ ਪੰਜਾਬ 'ਚ ਆਉਣ ਦੀ ਗੱਲ ਹੈ ਤੁਹਾਨੂੰ ਕਿਹਨੇ ਦੱਸੀ? ਪਰ ਗੱਲਬਾਤ ਕਰਨ ਤੋਂ ਬਾਅਦ ਰਵਜੋਤ ਕੌਰ ਗਰੇਵਾਲ ਨੇ ਜਿਹੜਾ ਮੀਡੀਆ ਨਾਲ ਗੱਲਬਾਤ ਕੀਤੀ ਉਹਦੇ ਤੋਂ ਲੱਗਦਾ ਵੀ ਦੁਬਾਰਾ ਫਿਰ ਪ੍ਰਤਾਪ ਸਿੰਘ ਬਾਜਵਾ ਹੁਣਾਂ ਕੋਲੋਂ ਪੁੱਛ ਪੜਤਾਲ ਕੀਤੀ ਜਾ ਸਕਦੀ ਹੈ, ਕਿਉਂਕਿ ਰਵਜੋਤ ਗਰੇਵਾਲ ਨੇ ਕਿਹਾ ਵੀ ਬਾਜਵਾ ਸਾਹਿਬ ਨੂੰ ਮਿਲੇ ਆ, ਉਹਨਾਂ ਨੂੰ ਇਹ ਕਿਹਾ ਵੀ ਇਹ ਬੜਾ ਸੀਰੀਅਸ ਮੈਟਰ ਹੈ ਸਟੇਟ ਲਈ, ਦੇਸ਼ ਲਈ, ਤੇ ਸਾਨੂੰ ਜਾਣਕਾਰੀ ਦਿੱਤੀ ਜਾਵੇ ਵੀ ਇਹ ਜਿਹੜੇ ਬੰਬ ਪੰਜਾਹ ਆਉਣ ਦੀ ਤੁਹਾਨੂੰ ਸੂਚਨਾ ਮਿਲੀ ਹੈ ਇਹ ਕਿੰਨੇ ਕਿੰਨੇ ਦਿੱਤੀ ਹੈ। ਪਰ ਬਾਜਵਾ ਸਾਹਿਬ ਨੇ ਕਿਹਾ ਸੋਰਸ ਤੇ ਮੈਂ ਦੱਸਦਾ ਨਹੀਂਗਾ, ਪਰ ਮੈਨੂੰ ਸੂਚਨਾ ਇਹ ਜ਼ਰੂਰ ਮਿਲੀ ਸੀ। ਸੋ ਇਹ ਇੱਕ ਤਰ੍ਹਾਂ ਨਾਲ ਵੱਡਾ ਇਸ਼ੂ ਬਣ ਗਿਆ। ਪਰ ਜਦੋਂ ਅਧਿਕਾਰੀ ਮਿਲੇ, ਪ੍ਰਤਾਪ ਸਿੰਘ ਬਾਜਵਾ ਨੂੰ ਮਿਲ ਕੇ ਬਾਹਰ ਆਏ ਤੇ ਉਸ ਤੋਂ ਬਾਅਦ ਫਿਰ ਬਾਜਵਾ ਸਾਹਿਬ ਨੇ ਵੀ ਆਪਣਾ ਸਪਸ਼ਟੀਕਰਨ ਦਿੱਤਾ। ਉਹਨਾਂ ਕਿਹਾ ਮੈਨੂੰ ਪੁਲਿਸ ਅਧਿਕਾਰੀ ਮਿਲੇ ਨੇ, ਬੜੀ ਵਧੀਆ ਗੱਲਬਾਤ ਹੋਈ ਹੈ, ਮੈਂ ਉਹਨਾਂ ਨੂੰ ਪੂਰਾ ਕੋਆਪਰੇਟ ਕੀਤਾ ਔਰ ਉਹਨਾਂ ਨੂੰ ਮੈਂ ਦੱਸਿਆ ਵੀ ਮੈਨੂੰ ਇਹ ਸੂਚਨਾ ਮਿਲੀ ਹੈ, ਪਰ ਮੈਂ ਉਹਦੇ ਸੋਰਸ ਨਹੀਂ ਦੱਸਾਂਗਾ। ਪਰ ਬਾਜਵਾ ਸਾਹਿਬ ਨੇ ਮੀਡੀਆ ਨੂੰ ਇਹ ਜ਼ਰੂਰ ਕਿਹਾ ਵੀ ਉਹਨਾਂ ਨੂੰ ਇੱਕ ਅਧਿਕਾਰੀ ਨੇ ਇਹ ਗੱਲ ਕਹੀ ਸੀ ਵੀ ਬਾਜਵਾ ਸਾਹਿਬ, ਤੁਸੀਂ ਬੜੀ ਸੈਂਸਿਟਿਵ ਪੋਸਟ ਤੇ ਬੈਠੇ ਜੇ, ਤੁਹਾਡਾ ਪਰਿਵਾਰ ਵੀ ਜਿਹੜਾ ਆ ਕਿਸੇ ਨਾ ਕਿਸੇ ਰੂਪ ਵਿੱਚ ਉਹ ਟਾਰਗੇਟ ਤੇ ਆ, ਇਸ ਲਈ ਥੋੜਾ ਅਲਰਟ ਰਹੋ। ਔਰ ਉਸ ਅਧਿਕਾਰੀ ਨੇ ਦੱਸਿਆ ਵੀ ਪੰਜਾਬ 'ਚ ਹਾਲਾਤ ਖਰਾਬ ਹੋ ਸਕਦੇ ਆ, ਬੰਬ ਬੰਬ ਆਏ ਨੇ। ਸੋ ਬਾਜਵਾ ਸਾਹਿਬ ਭਾਵੇਂ ਇਹ ਗੱਲ ਕਹਿ ਰਹੇ ਨੇ, ਪਰ ਨਾਲ ਦੀ ਨਾਲ ਉਹਨਾਂ ਨੇ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵੀ ਉਲਟ ਵਾਰ ਕੀਤਾ। ਉਹਨਾਂ ਨੇ ਕਿਹਾ ਵੀ ਦੇਖੋ, ਇਸ ਗੱਲ ਨੂੰ ਲੈ ਕੇ ਸਰਕਾਰ ਕਿਵੇਂ ਕਰ ਰਹੀ ਹੈ। ਹਾਲੇ ਪੁਲਿਸ ਅਧਿਕਾਰੀ ਉਹਦੀ ਕੋਠੀ ਪਹੁੰਚੇ ਨਹੀਂ ਸੀ, ਪਰ ਮੀਡੀਆ ਨੂੰ ਸਰਕਾਰ ਨੇ ਖੁਦ ਪਹਿਲੋਂ ਉਹਨਾਂ ਦੀ ਕੋਠੀ ਤੇ ਭੇਜ ਦਿੱਤਾ ਔਰ ਉਹਨਾਂ ਨੇ ਕਿਹਾ ਵੀ ਦੇਖੋ, ਭਗਵੰਤ ਮਾਨ ਨੇ ਵਿਸਾਖੀ ਵਾਲੇ ਦਿਨ ਉਹਨਾਂ ਨੂੰ ਕਿਹੜਾ ਖੂਬਸੂਰਤ ਤੋਹਫਾ ਦਿੱਤਾ। ਪਰ ਗੱਲ ਤੋਹਫੇ ਤੱਕ ਖਤਮ ਨਹੀਂ ਹੁੰਦੀ ਲੱਗਦੀ, ਕਿਉਂਕਿ ਸੀਐਮ ਭਗਵੰਤ ਮਾਨ ਤੇ ਪ੍ਰਤਾਪ ਬਾਜਵਾ ਵਿਚਕਾਰ ਟਕਰਾਅ ਕਈ ਗੱਲਾਂ ਤੇ ਚੱਲਦਾ ਆ ਰਿਹਾ। ਪਿੱਛੇ ਸੇ ਪ੍ਰਤਾਪ ਬਾਜਵਾ ਉਹਨਾਂ ਨੇ ਇਹ ਕਹਿ ਕੇ ਤਹਿਲਕਾ ਮਚਾਤਾ ਸੀ ਵੀ ਆਮ ਆਦਮੀ ਪਾਰਟੀ ਤੇ ਬੱਤੀ ਵਿਧਾਇਕ ਜਿਹੜੇ ਨੇ ਉਹ ਮੇਰੇ ਸੰਪਰਕ 'ਚ ਆ। ਉਦੋਂ ਵੀ ਬੜਾ ਰੌਲਾ ਗੋਲਾ ਪਿਆ ਸੀ। ਔਰ ਵੈਸੇ ਵੀ ਭਾਵੇਂ ਪੰਜਾਬ ਵਿਧਾਨ ਸਭਾ ਹੋਵੇ ਤੇ ਭਾਵੇਂ ਵਿਧਾਨ ਸਭਾ ਤੋਂ ਬਾਹਰ ਹੋਵੇ, ਸੀਐਮ ਭਗਵੰਤ ਮਾਨ ਤੇ ਪ੍ਰਤਾਪ ਬਾਜਵਾ ਵਿਚਕਾਰ ਰੋਜ਼ਾਨਾ ਸ਼ਬਦੀ ਤੀਰ ਜਿਹੜੇ ਚੱਲਦੇ ਨੇ। ਪਰ ਲੱਗਦਾ ਵੀ ਇਸ ਪ੍ਰਤਾਪ ਸਿੰਘ ਬਾਜਵਾ ਦੇ ਜਿਹੜੇ ਬੋਲ ਸੀ ਵੀ ਪੰਜਾਹ ਬੰਬ ਆਏ ਨੇ, ਉਹ ਕਿਤੇ ਬੋਚਲੇ ਨੇ ਸੀਐਮ ਭਗਵੰਤ ਮਾਨ ਨੇ, ਕਿਉਂਕਿ ਇਹ ਗੱਲ ਜਦੋਂ ਪ੍ਰਤਾਪ ਬਾਜਵਾ ਦੇ ਮੂੰਹ ਵਿੱਚੋਂ ਨਿਕਲੀ ਸੀ ਤੇ ਉਦੋਂ ਹੀ ਜਿਹੜੇ ਸੁਚੇਤ ਲੋਕ ਸੀ ਉਹਨਾਂ ਨੂੰ ਮਹਿਸੂਸ ਹੋ ਗਿਆ ਸੀ ਵੀ ਇਸ ਮਾਮਲੇ ਨੂੰ ਲੈ ਕੇ ਵੱਡਾ ਪੰਗਾ, ਵੱਡਾ ਬਵਾਲ ਖੜਾ ਹੋ ਸਕਦਾ ਹੈ, ਉਹ ਸਰਕਾਰ ਹਾਵੀ ਹੋ ਸਕਦੀ ਹੈ। ਵੀ ਇਹ ਦੱਸਿਆ ਜਾਵੇ ਬਾਜਵਾ ਸਾਹਿਬ ਵੀ ਪੰਜਾਹ ਬੰਬ ਆਉਣ ਦੀ ਸੂਚਨਾ ਕਿਸ ਨੇ ਦਿੱਤੀ ਸੀ। ਸੋ ਵੱਡਾ ਟਕਰਾਅ ਪੈਦਾ ਹੋ ਗਿਆ। ਵਿਰੋਧੀ ਧਿਰ ਦੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਦੂਸਰੇ ਪਾਸੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ। ਹੁਣ ਪੰਜਾਹ ਬੰਬ ਦਾ ਜਿਹੜਾ ਮੁੱਦਾ ਆ ਇਹ ਕਿੱਥੇ ਜਾ ਖੜਾ ਹੋਏਗਾ ਇਹ ਵੱਖਰੀ ਗੱਲ ਆ, ਪਰ ਇਸ ਵੇਲੇ ਪੰਜਾਬ ਦੀ ਸਿਆਸਤ ਵਿੱਚ ਜੇ ਸਭ ਤੋਂ ਵੱਡਾ ਮੁੱਦਾ ਕੋਈ ਬਣ ਗਿਆ ਤੇ ਉਹ ਇਹ ਹੈ ਵੀ ਮਾਨ ਤੇ ਬਾਜਵਾ ਵਿਚਕਾਰ ਖੜਕ ਗਈ ਹੈ।